ਆਮ ਢਾਬਿਆਂ ਦੇ ਵਿੱਚ ਮਲਾਈ ਕੋਫਤਾ ਦਾ ਨਾਮ ਲਿਖਿਆ ਹੁੰਦਾ ਹੈ ਮੀਨੂ 'ਚ, ਪਰ ਉਹ ਕਰੀਮ ਤੋਂ ਤਿਆਰ ਕਰਦੇ ਨੇ। ਇਹ ਦੁੱਧ ਦੀ ਮਲਾਈ ਉਤਾਰ ਕੇ ਉਹਦੇ ਤੋਂ ਮਲਾਈ ਕੋਫਤਾ।
ਉਹਦੇ ਨੂੰ ਦੇਸੀ ਮਲਾਈ ਜਿਹੜੀ ਦੁੱਧ ਦੇ ਉੱਪਰ ਆਉਂਦੀ ਹੈ ਮਲਾਈ, ਉਹੀ।
ਬਿਊਟੀਫੁਲ। ਸਤਿ ਸ਼੍ਰੀ ਅਕਾਲ ਜੀ, ਮੈਂ M P Singh on air channel ਤੇ ਸੈਲਡ ਨਿਊਜ਼ ਚੈਨਲ ਤੋਂ ਤੁਹਾਨੂੰ ਅੱਜ ਲੈ ਕੇ ਆਏ ਹਾਂ ਨਿਊ ਜ਼ਿਮੀਂਦਾਰਾ ਢਾਬਾ ਦੋਰਾਹਾ। ਆਓ ਤੁਹਾਨੂੰ ਅੰਦਰ ਲੈ ਕੇ ਚੱਲੀਏ, ਇੱਥੋਂ ਦੀਆਂ ਬਹੁਤ ਜ਼ਿਆਦਾ ਸਪੈਸ਼ਲਿਟੀਜ਼ ਹੈਗੀਆਂ ਨੇ। ਆਓ ਤੁਹਾਨੂੰ ਦਿਖਾਈਏ ਅੰਦਰ ਸਪੈਸ਼ਲ।
ਇਹ ਬਾਹਰ ਨਿਕਲ ਕੇ ਅੱਜ
ਇਹ ਬਾਹਰ ਬੈਠਣ ਦਾ ਬਹੁਤ ਅੱਛਾ ਇੰਤਜ਼ਾਮ ਹੈ। ਸੋ ਦੇਖੋ, ਇਹ ਸਾਹਮਣੇ ਲਾਈਵ ਕਿਚਨ ਹੈ। ਲਾਈਵ ਕਿਚਨ ਦੇ ਵਿੱਚ ਪੂਰਾ ਇਹਨਾਂ ਦਾ ਹਾਈਜੈਨਿਕ ਹਰ ਇੱਕ ਚੀਜ਼ ਰੱਖੀ ਹੋਈ ਹੈ, ਬਹੁਤ ਸਾਫ ਸੁਥਰਾ ਸਭ ਕੁਝ ਵੀ। ਦੇਖੋ, ਹਰ ਇੱਕ ਚੀਜ਼ ਹਾਈਜੈਨਿਕ ਹੈ, ਸਫਾਈ ਵੱਲੋਂ ਪੂਰਾ ਖਿਆਲ ਰੱਖਿਆ ਜਾਂਦਾ ਹੈ। ਇੱਧਰ ਵੈਜੀਟੇਬਲ ਸਟੋਰ ਹੈ, ਅੰਦਰ ਸਬਜ਼ੀਆਂ ਦਾ। ਹਰ ਇੱਕ ਬੰਦਾ ਪੂਰਾ ਸਫਾਈ ਦੇ ਨਾਲ ਕੰਮ ਕਰ ਰਿਹਾ ਹੈ। ਦੇਖੋ, ਹਰ ਇੱਕ ਚੀਜ਼, ਹਰ ਇੱਕ ਪੂਰਾ ਸਫਾਈ ਦਾ ਖਿਆਲ ਰੱਖਿਆ ਜਾਂਦਾ ਹੈ। ਔਰ ਇਸ ਦੇ ਅੰਦਰ ਏਸੀ ਹਾਲ ਵੀ ਹਨ ਔਰ ਬੈਂਕੁਏਟ ਹਾਲ ਵੀ ਹਨ। ਇਹ ਡਾਈਨਿੰਗ ਹਾਲ ਹੈ ਜਿਸ ਵਿੱਚ ਕਾਫੀ ਅੱਛਾ ਅਰੇਂਜ ਹੈ ਬੈਠਣ ਦਾ। ਇਸ ਦੇ ਅੰਦਰ ਇੱਕ ਹੋਰ ਹਾਲ ਹੈ। ਅਸੀਂ ਮਾਰਨਿੰਗ ਥੋੜਾ ਅਰਲੀ ਟਾਈਮ ਤੇ ਆਏ ਹਾਂ, ਇਸ ਸਮੇਂ ਗਾਹਕ ਘੱਟ ਹੁੰਦੇ ਹਨ। ਇੱਕ ਇਹ ਵੀ ਹਾਲ ਹੈ। ਸੋ ਕਾਫੀ ਅੱਛਾ ਬੈਠਣ ਦਾ ਅਰੇਂਜ ਹੈ। ਸੌ ਡੇਢ ਸੌ ਬੰਦੇ ਦੀ ਪਾਰਟੀ ਦਾ ਅਰੇਂਜ ਈਜ਼ੀਲੀ ਹੋ ਜਾਂਦਾ ਹੈ। ਔਰ ਪਿੱਛੇ ਲੇਡੀਜ਼ ਜੈਂਟਸ ਦੇ ਬਾਥਰੂਮ ਬਣੇ ਹੋਏ ਹਨ। ਸਤਿ ਸ਼੍ਰੀ ਅਕਾਲ ਜੀ ਭਾਰਤ ਭੂਸ਼ਣ ਜੀ। ਸਰ, ਤੁਸੀਂ ਕਦੋਂ ਤੋਂ ਇੱਥੇ ਕੰਮ ਚਲਾ ਰਹੇ ਹੋ?
ਆਪਾਂ ਸਰ ਢਾਬੇ ਨੂੰ ਤਾਂ ਪੈਂਤੀ ਚਾਲੀ ਸਾਲ ਹੋ ਗਏ ਜੀ। ਬਾਕੀ ਆਪਾਂ ਪੰਦਰਾਂ ਸਾਲ ਸੇ ਇੱਥੇ ਜੌਬ ਕਰਦੇ ਨੇ, ਮੈਨੇਜਰ ਹੈ।
ਅੱਛਾ ਜੀ, ਤੁਹਾਨੂੰ ਕੀ ਮਹਿਸੂਸ ਹੁੰਦਾ ਕਿ ਇੱਥੇ ਕਸਟਮਰ ਸੈਟੀਸਫਾਈਡ ਜਾਂਦੇ ਨੇ?
ਮਸ਼ਹੂਰ ਤੋਂ ਜੀ ਸਭ ਤੋਂ ਪਹਿਲਾਂ ਪਿਆਰ ਹੈਗਾ ਜੀ। ਜਿਹੜਾ ਆਪਾਂ ਜਿਹੜਾ ਵੀ ਕਸਟਮਰ ਆਉਂਦਾ, ਉਹਦਾ ਰਿਗਾਰਡ ਕਰਾਂਗੇ ਤਾਂ ਹੀ ਉਹ ਬੰਦਾ ਆਣਾ ਮੁੜ ਕੇ।
ਬਹੁਤ
ਬਾਅਦ ਆਪਣਾ ਜਿਹੜੀ ਆਈਟਮ ਹੁੰਦੀ ਹੈ, ਜਿਹੜੀ ਕਿ ਆਪਾਂ ਮਲਾਈ ਕੋਫਤਾ ਬਣਾਉਂਦੇ ਹੈ, ਉਹ ਦੇਸੀ ਮਲਾਈ ਦਾ ਹੁੰਦਾ ਜੀ।
ਓਕੇ।
ਆਪਾਂ ਜਿਹੜੇ ਦੂਜੇ ਕਿਸੇ ਢਾਬੇ ਤੁਸੀਂ ਜਾਓਗੇ, ਉਹ ਉੱਥੇ ਤੁਹਾਨੂੰ ਕਰੀਮ ਮਿਲਣੀ, ਅਮੂਲ ਕਰੀਮ ਜਿਹੜੀ ਹੁੰਦੀ ਹੈ, ਉਹ ਵੀ ਪਾਉਂਦੇ ਨੇ। ਆਪਾਂ ਜਿਹੜਾ ਮਲਾਈ ਕੋਫਤੇ ਦਾ ਟੇਸਟ ਹੈ, ਟੇਸਟ ਵੀ ਵੱਖਰਾ ਵਾ। ਉਹਦੇ ਵਿੱਚ ਦੇਸੀ ਮਲਾਈ ਜਿਹੜੀ ਦੁੱਧ ਦੇ ਉੱਪਰ ਆਉਂਦੀ ਹੈ ਮਲਾਈ।
ਬਿਊਟੀਫੁਲ, ਬਹੁਤ ਅੱਛਾ, ਬਹੁਤ ਅੱਛਾ। ਦੇਖੋ ਜੀ, ਇੱਥੋਂ ਦੀਆਂ ਅਸੀਂ ਬਾਲੂਸ਼ਾਹੀ ਮੱਠੀਆਂ ਵੀ ਖਾਂਦੇ ਆ ਨਾ, ਤੇ ਉਹ ਬਾਜ਼ਾਰ ਨਾਲੋਂ ਬੜੀਆਂ ਅਲੱਗ ਹੈ। ਬਰਨਾਲੇ ਤੋਂ ਮੰਗਾਉਂਦੇ ਨੇ, ਬਰਨਾਲੇ ਦੇ ਰਹਿਣ ਵਾਲੇ ਨੇ, ਸੋ ਉੱਥੋਂ ਉਹ ਮੱਠੀਆਂ ਔਰ ਬਾਲੂਸ਼ਾਹੀ ਤੁਸੀਂ ਵੀ ਖਾਓਗੇ ਤਾਂ ਤੁਸੀਂ ਕਹੋਗੇ ਕਿ ਵਾਕਈ ਹੀ ਨਿਊ ਜ਼ਿਮੀਂਦਾਰਾ ਢਾਬਾ, ਜਦੋਂ ਇੱਥੋਂ ਲੰਘੋਗੇ ਤੁਸੀਂ ਇੱਥੇ ਰੁਕੇ ਬਗੈਰ ਨਹੀਂ ਜਾਓਗੇ। ਆਓ ਤੁਹਾਨੂੰ ਮਿਲਾਉਂਦੇ ਹਾਂ ਅੰਦਰ ਸਰਦਾਰ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਰਦਾਰ ਸਾਹਿਬ ਜੀ। ਸਾਈ, ਤੁਹਾਡਾ ਕੀ ਨਾਮ ਹੈ ਜੀ?
ਨਿਰਮਲ ਸਿੰਘ ਹੈ ਜੀ।
ਸਰ ਨਿਰਮਲ ਸਿੰਘ ਜੀ, ਮੈਨੂੰ ਯਾਦ ਹੈ ਮੈਂ ਬਹੁਤ ਸਾਲ ਪਹਿਲਾਂ ਆਇਆ ਸੀ ਇੱਥੇ, ਢਾਬਾ ਸਟਾਈਲ ਸੀਗਾ ਬੜਾ ਅੱਛਾ, ਉਦੋਂ ਵੀ ਬੜਾ ਸਫਾਈ ਸੁਥਰਾ ਵਾਲਾ ਢਾਬਾ ਸੀਗਾ ਔਰ ਅੱਜ ਤਾਂ ਦੇਖ ਕੇ ਹੀ ਤਰਾ- ਅ, ਖੁਸ਼ ਹੋ ਗਈ ਕਿ ਕਿੰਨਾ ਵਧੀਆ ਢਾਬਾ ਬਣਾਇਆ ਗਿਆ ਹੈ, ਰੈਸਟੋਰੈਂਟ 'ਚ ਕਨਵਰਟ ਕਰ ਦਿੱਤਾ ਗਿਆ ਹੈ। ਇਹਦੇ 'ਚ ਬੈਂਕੁਏਟ ਹਾਲ, ਪਾਰਟੀਆਂ ਦਾ ਵੀ ਅਰੇਂਜ ਕਰਦੇ ਹੋ?
ਹਾਂਜੀ ਹਾਂਜੀ।
ਅੱਛਾ, ਤੁਸੀਂ ਇਹ ਕਿੰਨੇ ਸਾਲਾਂ ਤੋਂ ਚਲਾ ਰਹੇ ਹੋ ਜੀ?
ਇਹ ਚੁਰਾਨਵੇਂ ਤੋਂ।
ਉੱਨੀ ਸੌ ਚੁਰਾਨਵੇਂ ਤੋਂ ਚਲਾ ਰਹੇ ਹੋ। ਤੁਸੀਂ ਪਿੱਛੋਂ ਬਰਨਾਲੇ ਦੇ ਹੋ?
ਨਹੀਂ ਜੀ, ਪਿੰਡ ਟਿੱਬਾ ਸਾਡਾ।
ਅੱਛਾ ਜੀ, ਤੇ ਸੋ ਸਾਨੂੰ ਬੜਾ ਅੱਛਾ ਲੱਗਦਾ ਹੈ, ਅਸੀਂ ਜਦੋਂ ਵੀ ਇੱਥੋਂ ਆਉਂਦੇ ਆ, ਅਸੀਂ ਇੱਥੇ ਕੁਝ ਖਾਧੇ ਪੀਤੇ ਬਗੈਰ ਲੰਘ ਨਹੀਂ ਸਕਦੇ। ਸੋ ਬੜਾ ਅੱਛਾ ਹਾਈਜੈਨਿਕ ਤਰੀਕੇ ਨਾਲ ਬਣਾਉਂਦੇ ਹੋ। ਤੇ ਤੁਸੀਂ ਇਹ ਦੱਸੋ ਕਿ ਤੁਹਾਡੀ ਖਾਸੀਅਤ ਕਿਹੜੀ ਆਈਟਮ ਵਿੱਚ ਹੈ?
ਆਈਟਮਾਂ ਸਾਰੀਆਂ ਵਧੀਆ ਨੇ ਜੀ, ਸ਼ਾਹੀ ਪਨੀਰ, ਮਲਾਈ ਕੋਫਤਾ, ਪਨੀਰ ਭੁਰਜੀ।
ਦੇਖੋ, ਜਿਉਂ ਇਹ ਮਲਾਈ ਕੋਫਤਾ ਬਣਾਉਂਦੇ ਆ, ਇਹ ਕਰੀਮ ਤੋਂ ਨਹੀਂ ਬਣਾਉਂਦੇ। ਆਮ ਢਾਬਿਆਂ ਦੇ ਵਿੱਚ ਮਲਾਈ ਕੋਫਤਾ ਦਾ ਨਾਮ ਲਿਖਿਆ ਹੁੰਦਾ ਹੈ ਮੀਨੂ 'ਚ, ਪਰ ਉਹ ਕਰੀਮ ਤੋਂ ਤਿਆਰ ਕਰਦੇ ਨੇ। ਇਹ ਦੁੱਧ ਦੀ ਮਲਾਈ ਉਤਾਰ ਕੇ ਉਹਦੇ ਤੋਂ ਮਲਾਈ ਕੋਫਤਾ ਤਿਆਰ ਕਰਦੇ ਨੇ। ਤੁਸੀਂ ਇੱਕ ਵਾਰੀ ਖਾਓਗੇ ਤਾਂ ਤੁਹਾਡਾ ਮਨ ਅਸ਼ਸ਼ ਕਰ ਉੱਠੇਗਾ। ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਸ਼ੁਕਰੀਆ, thank you, ਮਿਹਰਬਾਨੀ।
ਠੀਕ ਹੈ ਜੀ।